ਮੇਰਾ ਖਿਆਲ ਹੈ ਕਿ ਕਾਨੂੰਨ ਇੱਕ ਹੋਰ ਚੀਜ਼ ਹੈ ਔਰ ਇਨਫਾਰਮੇਸ਼ਨ ਇੱਕ ਹੋਰ ਚੀਜ਼ ਹੈ।
ਹੂੰ ਹੂੰ ਬਿਲਕੁਲ।
ਇਨਫਾਰਮੇਸ਼ਨ ਤੇ ਕਦੀ ਵੀ ਡਿਸੀਜਨ ਨਹੀਂ ਕੋਈ ਵੀ ਲੈਣਾ, ਹਮੇਸ਼ਾ ਅਸੀਂ ਕਾਨੂੰਨ ਫਾਲੋ ਕਰਨਾ ਹੈ।
ਬਿਲਕੁਲ। ਤੇ ਇੱਕ ਸਾਲ ਦਾ ਲਾਇਸੈਂਸ ਪੁਰਾਣਾ ਕਿਉਂ ਹੋਣਾ ਜ਼ਰੂਰੀ ਹੈ? ਤੇ ਲਾਇਸੈਂਸ ਕਰਨਾ ਕਿੰਨਾ ਕੁ ਟਫ ਆ, ਕਿੰਨਾ ਕੁ ਈਜ਼ੀ ਆ?
ਸਟੂਡੈਂਟ ਆ ਕੇ ਦੋ ਸਵਾਲ ਪੁੱਛਦਾ ਜਦੋਂ ਸਕੂਲ ਆਉਂਦੇ ਨਾ ਗੱਡੀ ਦੇ ਲਾਇਸੈਂਸ ਵਾਸਤੇ ਸਰ, ਸਟੂਡੈਂਟ ਦੋ ਸਵਾਲ ਪੁੱਛਦਾ ਹੈ, ਟਾਈਮ ਕਿੰਨਾ ਲੱਗੂ ਔਰ ਕੁਐਸਚਨ ਕਿੰਨੇ ਨੇ।
ਜੀ ਜੀ। ਬਿਲਕੁਲ।
ਉਹਦੇ 'ਚ ਮੈਂ ਇਹ ਕਹਿ ਦੇਣਾ।
ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਜਦੋਂ ਲਹਿੰਦੇ ਪੰਜਾਬ ਦੇ ਵਿੱਚ ਗੱਲ ਹੁੰਦੀ ਹੈ ਬਾਹਰ ਜਾਣ ਦੀ ਤੇ ਨਾਮ ਆਉਂਦਾ ਹੈ ਸਪੇਨ ਦਾ barcelona. ਤੇ barcelona ਦੇ ਵਿੱਚ ਬਹੁਤ ਹੀ ਜ਼ਿਆਦਾ ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਪੰਜਾਬੀ ਵੀ ਰਹਿੰਦੇ ਨੇ ਤੇ ਉਹਨਾਂ ਨੇ ਇੱਥੇ ਆ ਕੇ ਬਹੁਤ ਹੀ ਮੱਲਾਂ ਮਾਰੀਆਂ ਨੇ। ਤੇ ਉਹਨਾਂ ਵਿੱਚ ਇੱਕ ਸੈਕਟਰ ਹੈ ਜੋ ਕਿ taxi ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣੇ ਜਿਹੜੇ ਕਿ ਲਹਿੰਦੇ ਪੰਜਾਬ ਤੋਂ ਆ ਤੇ ਚੜ੍ਹਦੇ ਪੰਜਾਬ ਤੋਂ ਵੀਰ ਆ ਜੋ ਕਿ ਇੱਥੇ ਡਰਾਈਵਿੰਗ ਕਰ ਰਹੇ ਨੇ। ਤੇ ਮੈਂ ਤੁਹਾਡਾ ਸਾਹਿਲ ਸਿੰਘ PUNJAB TO SPAIN ਤੋਂ ਤੁਹਾਡਾ ਸਵਾਗਤ ਕਰਦਾ ਜੀ। ਤੇ ਮੇਰੇ ਨਾਲ ਅੱਜ ਮੌਜੂਦ ਨੇ ਜੀਸ਼ਾਨ ਅਹਿਮਦ ਜੀ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਸਵਾਗਤ ਤੁਹਾਡਾ ਜਨਾਬ, welcome, ਜੀ ਆਇਆਂ ਨੂੰ।
ਤੁਹਾਨੂੰ ਦੱਸ ਦਈਏ ਜੀ, ਭਾਜੀ ਉਹਨਾਂ ਦਾ ਆਪਣਾ ਇੱਕ taxi ਸੈਕਟਰ ਦੇ ਵਿੱਚ ਇਹਨਾਂ ਦਾ ਆਪਣਾ ਸਕੂਲ ਹੈ। ਤਾਂ ਭਾਜੀ ਸਕੂਲ ਦਾ ਨਾਮ ਕੀ ਹੈ ਜੀ?
ਇਹ Zeehan Formacion Escuela de Taxi, Barcelona, Spain.
ਜੀ ਜੀ। ਜੀ ਭਾਜੀ ਇੱਥੇ ਕਾਫੀ ਟਾਈਮ ਦੇ ਉੱਤੋਂ ਜੋ ਕਿ ਹੈ taxi ਦਾ ਜੋ ਕਿ ਲਾਇਸੈਂਸ ਕਰਵਾ ਰਹੇ ਨੇ ਤੇ ਬਹੁਤ ਬਹੁਤ ਜ਼ਿਆਦਾ ਵੀਰ ਨੇ ਜਿਹੜੇ ਕਿ taxi ਦਾ ਲਾਇਸੈਂਸ ਇੱਥੋਂ ਪਾਸ ਕਰਕੇ ਜਾ ਚੁੱਕੇ ਨੇ ਤੇ ਆਪਣੀ taxi ਚਲਾ ਰਹੇ ਨੇ ਤੇ ਜੋ ਕਿ ਹੈ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਏ ਨੇ। ਜੀ ਭਾਜੀ।
ਜੀ ਬਿਲਕੁਲ, ਅਲਹਮਦੁਲਿਲਾ ਸਾਡੇ ਇਸ ਸਕੂਲ ਦੇ ਚਾਰ ਡਿਪਾਰਟਮੈਂਟ ਨੇ ਅਲਹਮਦੁਲਿਲਾ।
ਜੀ।
taxi ਡਿਪਾਰਟਮੈਂਟ, ਗੱਡੀ ਦੀ ਥਿਊਰੀ, ਪਰਮਿਸੋ ਬੇ ਜਿਹਨੂੰ ਕਹਿੰਦੇ ਆ, ਪ੍ਰਾਈਵੇਟ ਕਾਰ, ਨਾਰਮਲ ਕਾਰ, ਉਹ ਇੱਕ ਸੈਕਟਰ ਸਾਡਾ ਅਲੱਗਾ ਡਿਪਾਰਟਮੈਂਟ।
ਹਾਂਜੀ ਹਾਂਜੀ। ਜੀ। ਹੂੰ ਹੂੰ।
ਔਰ ਸਾਡੇ ਜਿਹੜੇ ਦੋਸਤ, ਸਾਡੇ ਭੈਣ, ਸਾਡੇ ਭਾਈ ਜਿਨ੍ਹਾਂ ਨੂੰ ਲੀਗਲ ਦਸ ਸਾਲ ਸਪੇਨ ਦੇ ਅੰਦਰ ਹੋ ਗਏ ਨੇ, ਉਹਨਾਂ ਫਿਰ ਦਸ ਸਾਲ ਬਾਅਦ ਇੱਥੇ ਸਪੇਨ ਦੀ ਨੈਸ਼ਨੈਲਿਟੀ ਅਪਲਾਈ ਕਰਦੇ ਨੇ।
ਜੀ ਜੀ। ਅੱਛਾ ਜੀ।
ਉਹਦੇ ਵਾਸਤੇ ਲੈਂਗੁਏਜ ਕੋਰਸਿਸ ਦੀ ਜ਼ਰੂਰਤ ਹੁੰਦੀ ਹੈ ਸੇ ਸੇ ਐਸ ਏ ਏ, ਤੇ ਦੂਸਰੇ ਦੀ ਜ਼ਰੂਰਤ ਹੈ ਦੇਲੇ ਆਦੋਸ।
ਜੀ। ਜੀ ਜੀ।
ਅਲਹਮਦੁਲਿਲਾ ਦੇਲੇ ਆਦੋਸ ਵੀ ਅਸੀਂ ਕਰਵਾਉਂਦੇ ਹਾਂ। ਤੇ ਇਹ ਸਾਡੇ ਅਲਹਮਦੁਲਿਲਾ ਚੌਥਾ ਸਾਡਾ ਜਿਹੜਾ ਉਹ ਇੰਗਲਿਸ਼ ਦੀ ਕਲਾਸਿਸ ਅਲੱਗਾ ਹੁੰਦੀਆਂ ਨੇ ਔਰ ਸਪੈਨਿਸ਼ ਦੀ ਕਲਾਸਿਸ ਜਿਹੜੀਆਂ ਨੇ taxi ਦੀਆਂ ਉਹ ਅਲੱਗਾ ਹੁੰਦੀਆਂ ਨੇ।
ਅੱਛਾ ਜੀ।
ਅਲਹਮਦੁਲਿਲਾ ਸਾਡੇ ਪ੍ਰੋਫੈਸਰ ਮੁਹੰਮਦ ਸਾਹਿਬ ਗੁੱਜਰ ਸਾਹਿਬ ਜਿਹੜੇ ਨੇ ਉਹ ਓਵਰਆਲ ਨੇ, ਹਰ ਚੀਜ਼ ਨੂੰ ਮੈਨੇਜ ਕਰਦੇ ਨੇ, ਡਾਇਰੈਕਟਰ ਨੇ ਸਾਡੇ ਸਕੂਲ ਦੇ।
ਜੀ ਜੀ।
ਉਹ ਜ਼ਰਾ ਮਾਸ਼ਾਅੱਲਾ ਅਲਹਮਦੁਲਿਲਾ ਇੱਕ ਸਾਡੇ ਇਸਲਾਮਿਕ ਸਾਊਦੀਆ ਗਏ ਨੇ ਉਮਰੇ ਦੀ ਸਾਦਤ ਵਾਸਤੇ, ਜਿਸ ਵਜ੍ਹਾ ਤੋਂ ਵਕਤੀ ਤੌਰ ਮੌਜੂਦ ਨਹੀਂ।
ਬਿਲਕੁਲ। ਹਾਂਜੀ ਹਾਂਜੀ। ਅੱਛਾ ਜੀ। ਜੀ। ਮੇਰਾ ਇੱਕ ਸਵਾਲ ਹੈ ਬਹੁਤ ਹੀ, ਜੇ ਜਿਹੜੇ ਸਾਡੇ ਦਰਸ਼ਕ ਦੇਖਦੇ ਨੇ ਸਾਨੂੰ, ਉਹ ਕਹਿੰਦੇ ਨੇ ਕਿ ਸਾਨੂੰ ਇੰਡੀਆ ਤੋਂ ਜਾਂ ਫਿਰ ਆਪਣੇ ਪਾਕਿਸਤਾਨ ਤੋਂ ਉੱਥੋਂ ਡਾਇਰੈਕਟ ਕਹਿ ਰਹੇ ਕਿ ਤੁਹਾਨੂੰ ਜਿਹੜਾ ਵਰਕ ਪਰਮਿਟ ਦੇ ਰਹੇ ਆ, ਤੁਸੀਂ ਇੱਥੇ ਆ ਕੇ ਡਾਇਰੈਕਟ ਤੁਸੀਂ taxi ਸੈਕਟਰ ਦੇ ਵਿੱਚ ਆਉਣਾ ਹੈ, ਡਾਇਰੈਕਟ ਆਪਣੀ taxi ਚਲਾਉਣੀ ਹੈ।
ਜੀ ਜੀ
ਕੀ ਕਿੰਨਾ ਕੁ ਇਹ ਸੱਚ ਹੈ ਤੇ ਕਿੰਨਾ ਕੁ ਝੂਠ ਹੈ?
ਹਾਂਜੀ, ਇੱਕ ਚੀਜ਼ ਯਾਦ ਰੱਖਣੀ ਹੈ, ਹਮੇਸ਼ਾ ਕੋਈ ਚੀਜ਼ਾਂ ਜਿਹੜੀਆਂ ਨੇ ਉਹ ਹਕੀਕਤ ਹੁੰਦੀਆਂ ਨੇ ਔਰ ਕੁਝ ਚੀਜ਼ਾਂ ਸਿਰਫ ਸੁਣਾ ਸੁਣਾਈਆਂ ਹੁੰਦੀਆਂ ਨੇ।
ਹੂੰ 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 ਹੂੰ
ਤੁਸੀਂ ਕਿਸੇ ਵੀ ਪ੍ਰੋਫੈਸ਼ਨਲ ਬੰਦੇ ਨਾਲ ਰਾਬਤਾ ਕਰਨਾ ਇਸ ਤਰ੍ਹਾਂ ਦੀ ਕੋਈ ਵੀ ਗੱਲ ਸੁਣ ਕੇ, ਨਾਰਮਲ ਹਰ ਬੰਦੇ ਦੀ ਗੱਲ ਜਿਹੜੀ ਉਹ ਨਾਰਮਲ, ਮੇਰਾ ਖਿਆਲ ਹੈ ਕਿ ਕਾਨੂੰਨ ਇੱਕ ਹੋਰ ਚੀਜ਼ ਹੈ ਔਰ ਇਨਫਾਰਮੇਸ਼ਨ ਇੱਕ ਹੋਰ ਚੀਜ਼ ਹੈ।
ਹੂੰ ਹੂੰ ਬਿਲਕੁਲ
ਇਨਫਾਰਮੇਸ਼ਨ ਤੇ ਕਦੇ ਵੀ ਡਿਸੀਜਨ ਨਹੀਂ ਕੋਈ ਵੀ ਲੈਣਾ, ਹਮੇਸ਼ਾ ਅਸੀਂ ਕਾਨੂੰਨ ਫਾਲੋ ਕਰਨਾ ਹੈ।
ਬਿਲਕੁਲ। ਹਾਂਜੀ ਹਾਂਜੀ।
ਕਾਨੂੰਨ ਇਹ ਵੇ ਕਿ ਜਦੋਂ ਤੁਸੀਂ taxi licence barcelona 'ਚ ਕਰਨਾ ਚਾਹੁੰਦੇ ਹੋ, ਸਪੇਨ ਵਿੱਚ barcelona 'ਚ, ਤੇ ਤੁਹਾਡੇ ਕੋਲ ਜਿਹੜਾ ਨਾਰਮਲ ਗੱਡੀ ਦਾ license ਹੈ ਉਹ ਸਪੇਨ 'ਚ ਇੱਕ ਸਾਲ ਪੁਰਾਣਾ ਹੋਣਾ ਚਾਹੀਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਨਾ ਉਹ taxi ਦਾ ਐਗਜ਼ਾਮ ਦੇ ਸਕਦੇ ਹੋ।
ਬਿਲਕੁਲ।
ਹਾਂਜੀ, ਡਾਇਰੈਕਟ ਜਿਹੜੇ ਉੱਥੇ ਦੋਸਤ ਆਉਂਦੇ ਨੇ, ਹਾਂ, ਸਾਡੇ ਇੰਡੀਆ ਔਰ ਪਾਕਿਸਤਾਨ ਦਾ license ਜਿਹੜਾ ਉਹ ਸਪੇਨ ਵਿੱਚ ਕਾਬਲੇ ਕਬੂਲ ਨਹੀਂ, ਸਾਨੂੰ ਇੱਥੇ ਆ ਕੇ ਅਲੱਗਾ ਇੱਥੇ ਕਰਨਾ ਪੈਂਦਾ ਹੈ।
ਬਿਲਕੁਲ ਜੀ।
ਹਾਂ, ਉਹਦੇ ਸਾਡੇ ਵਾਸਤੇ ਇੱਕ ਥੋੜ੍ਹੀ ਜਿਹੀ ਫੈਸਿਲਿਟੀ ਇਹ ਵੇ ਕਿ ਅਸੀਂ ਉਹਨੂੰ ਇੰਗਲਿਸ਼ ਵਿੱਚ ਵੀ ਪੜ੍ਹ ਸਕਦੇ ਹਾਂ, ਸਪੈਨਿਸ਼ ਦੀ ਬਜਾਏ ਅਸੀਂ ਉਹਨੂੰ ਇੰਗਲਿਸ਼ ਵਿੱਚ ਵੀ ਕਰ ਸਕਦੇ ਹਾਂ, ਆ ਇਹਨਾਂ ਦੀ ਮਕਾਮੀ ਜ਼ਬਾਨ ਵਿੱਚ ਵੀ ਔਰ ਇੰਗਲਿਸ਼ ਵਿੱਚ ਵੀ ਹੈ।
ਹੂੰ ਹੂੰ ਬਿਲਕੁਲ। ਮਤਲਬ ਜਿਹੜਾ ਜਿਹੜੀ ਇਨਫੋਰਮੇਸ਼ਨ ਹੈ, ਜੋ ਵੀ ਵਰਕ ਪਰਮਿਟ ਜੋ ਇਸ਼ੂ ਕਰਦੇ ਆ, ਉਹ ਸਾਰਾ ਫੇਕ ਹੈ?
ਹਾਂਜੀ ਹਾਂਜੀ, ਵਰਕ ਪਰਮਿਟ ਮੀਨਸ ਕਿ ਤੁਸੀਂ ਇੱਥੇ ਆ ਕੇ ਲੀਗਲ ਆਓ, ਲੀਗਲ ਜੌਬ ਕਰੋ, ਤੁਹਾਡਾ ਸਾਰਾ ਸਟੇਟਸ ਲੀਗਲ ਹੈ।
ਕਿਉਂਕਿ ਹੂੰ ਹੂੰ ਬਿਲਕੁਲ।
ਲੇਕਿਨ ਸਟੇਟਸ ਲੀਗਲ ਦਾ ਹਰਗਿਜ਼ ਮਤਲਬ ਹੈ ਨਹੀਂ ਕਿ ਤੁਸੀਂ ਲਾਇਸੈਂਸ ਵੀ ਤੁਹਾਨੂੰ ਇਨਕਲੂਡ ਮਿਲ ਗਿਆ ਉਸ ਵਰਕ ਪਰਮਿਟ ਵਿੱਚ ਜਾਂ taxi licence ਵੀ ਮਿਲ ਗਿਆ। ਨਹੀਂ ਨਹੀਂ, ਐਸਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਜੀ ਜੀ। ਤੇ ਇੱਕ ਸਾਲ ਦਾ ਲਾਇਸੈਂਸ ਪੁਰਾਣਾ ਕਿਉਂ ਹੋਣਾ ਜ਼ਰੂਰੀ ਹੈ?
ਵੇਖੋ ਨਾ, ਤੁਸੀਂ ਜਦੋਂ taxi ਚਲਾਉਣੀ ਹੈ ਨਾ ਤੇ ਤੁਸੀਂ ਇੱਕ ਪ੍ਰੋਫੈਸ਼ਨਲ ਹੋ, ਤੁਸੀਂ ਇੱਕ ਫੀਲਡ 'ਤੇ ਜਾਂਦੇ ਹੋ, ਤੇ ਲਾਇਸੈਂਸ ਇੱਕ ਸਾਲ ਉਹਨਾਂ ਪੁਰਾਣਾ ਇਸ ਤੋਂ ਰੱਖਿਆ ਕਿ ਕਮ ਸੇ ਕਮ ਤੁਹਾਡੇ ਕੋਲ ਐਕਸਪੀਰੀਅੰਸ ਆ ਜਾਏ।
ਹਾਂਜੀ। ਬਿਲਕੁਲ। ਬਿਲਕੁਲ।
ਜਦੋਂ ਤੁਸੀਂ ਇੱਕ ਸਾਲ ਲਾਇਸੈਂਸ ਕੀਤਾ ਤੁਹਾਨੂੰ ਹੋ ਜਾਏਗਾ, ਤੁਸੀਂ ਗੱਡੀ ਡਰਾਈਵ ਕਰੋਗੇ, ਚਲਾਓਗੇ, ਤੁਹਾਨੂੰ ਇੱਥੋਂ ਦੀ ਗਲੀਆਂ ਦਾ ਪਤਾ ਚੱਲ ਜਾਏਗਾ, ਰਸਤਿਆਂ ਦਾ ਪਤਾ ਚੱਲ ਜਾਏਗਾ, ਸਾਈਨ ਜਿਹੜੇ ਨੇ ਤੁਹਾਨੂੰ ਉਹਨਾਂ ਦਾ ਪਤਾ ਚੱਲ ਜਾਏਗਾ ਤੇ ਤੁਹਾਡੇ ਕੋਲ ਐਕਸਪੀਰੀਅੰਸ ਆ ਜਾਏਗਾ।
ਬਿਲਕੁਲ।
ਕਿਉਂਕਿ ਜਦੋਂ ਤੁਸੀਂ ਪ੍ਰੋਫੈਸ਼ਨਲ ਲਾਈਫ ਵਿੱਚ ਜਾਣਾ ਹੈ ਨਾ, taxi ਪ੍ਰੋਫੈਸ਼ਨਲ ਡਰਾਈਵਰ ਵਿੱਚ ਆਉਂਦਾ, ਤੇ ਤੁਹਾਡੀ ਆਪਣੀ ਜਾਨ ਦੇ ਨਾਲ ਨਾਲ ਤੁਹਾਡੇ ਪਿੱਛੇ ਜਿਹੜੇ ਤੁਸੀਂ ਲੈ ਕੇ ਜਾ ਰਹੇ ਹੋ ਸਵਾਰੀਆਂ, ਪੈਸੇਂਜਰ, ਉਹ ਵੀ ਓਡੀ ਇੰਪੋਰਟੈਂਟ ਨੇ, ਤੁਹਾਡੀ ਜਾਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਬਿਲਕੁਲ। ਹਾਂਜੀ ਹਾਂਜੀ। ਜੀ ਜੀ। ਹਾਂਜੀ। ਬਿਲਕੁਲ। ਬਿਲਕੁਲ ਜੀ।
ਤੇ ਇਸ ਵਾਸਤੇ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਜੀ।
ਇਸ ਇੱਕ ਸਾਲ ਇਹਨਾਂ ਜਿਹੜਾ ਉਹ ਗੈਪ ਰੱਖਿਆ। ਕਾਫੀ ਅਰਸਾ ਪਹਿਲੇ, ਚੰਦ ਸਾਲ ਪਹਿਲੇ ਸੀ ਕਿ ਅਗਰ ਤੁਹਾਡੇ ਕੋਲ ਇੰਡੀਆ ਜਾਂ ਪਾਕਿਸਤਾਨ ਦਾ ਪੁਰਾਣਾ license ਹੈ ਤੇ ਉਹ ਜਿਹੜੀ ਉਹਦੀ antigüedad ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਇਹਦੇ 'ਚ ਐਡ ਹੋ ਜਾਂਦਾ ਸੀ।
ਹੂੰ ਹੂੰ ਅੱਛਾ ਜੀ।
ਹੁਣ ਨਹੀਂ ਹੁੰਦਾ, ਹੁਣ ਤੁਸੀਂ ਇੱਥੇ ਹੀ ਲਾਇਸੈਂਸ ਕਰਨਾ। ਹਾਂ, ਇੱਕ ਚੀਜ਼, ਅਗਰ ਤੁਸੀਂ ਨਾਰਮਲ license ਤੋਂ ਬਾਅਦ taxi ਕਰਨਾ ਚਾਹੁੰਦੇ ਹੋ ਫੌਰਨ ਬਾਅਦ, ਤੇ ਉਹਦੇ ਵਿੱਚ ਬੱਸ ਦਾ ਜਾਂ ਕਮਿਊਨ ਦਾ license ਫਿਰ ਤੁਹਾਨੂੰ ਕਰਨੇ ਵਾਸਤੇ ਜ਼ਰੂਰੀ ਹੈ, ਅਗਰ ਤੁਸੀਂ ਸਾਲ ਤੋਂ ਪਹਿਲੇ ਕਰਨਾ ਚਾਹੁੰਦੇ ਹੋ।
ਹੂੰ ਹੂੰ ਅੱਛਾ ਜੀ। ਬਿਲ ਹੂੰ ਹੂੰ
ਲੇਕਿਨ ਜਸਟ ਥਿਊਰੀ ਨਹੀਂ, ਉਹਦੇ ਵਾਸਤੇ ਵੀ ਤੁਹਾਨੂੰ ਪ੍ਰੈਕਟੀਕਲ ਪਾਸ ਕਰਨਾ ਵੀ ਜ਼ਰੂਰੀ ਹੈ, ਬੱਸ ਜਾਂ ਕਮਿਊਨ ਦਾ।
ਅੱਛਾ ਜੀ।
ਹਾਂ, ਉਹ ਵੀ ਦੋਨੋਂ ਫਿਰ ਯਕੀਨਨ ਪ੍ਰੋਫੈਸ਼ਨਲ 'ਚ ਆ ਜਾਂਦੇ ਨੇ।
ਜੀ।
ਉਹ ਅਗਰ ਤੁਸੀਂ ਥਿਊਰੀ ਔਰ ਪ੍ਰੈਕਟੀਕਲ ਪਾਸ ਕਰ ਲਓ ਤੇ ਫਿਰ ਤੁਹਾਨੂੰ ਸਾਲ ਦੀ ਜ਼ਰੂਰਤ ਨਹੀਂ, ਨਹੀਂ ਤੇ ਲੀਗਲੀ ਨਾਰਮਲ license ਤੋਂ ਬਾਅਦ ਇੱਕ ਸਾਲ ਜ਼ਰੂਰੀ ਹੈ। ਬਿਲਕੁਲ ਮੈਂ ਸਾਰੇ ਸੁਣਨ ਵਾਲੇ ਆਪਣੇ ਦੋਸਤਾਂ ਭਾਈਆਂ ਨੂੰ ਕਹਾਂਗਾ ਕਿ ਅਗਰ ਸਪੇਨ ਵਰਕ ਪਰਮਿਟ ਦਿੰਦਾ ਹੈ, ਇਟਸ ਮੀਨ ਕਿ ਉਹਨੇ ਤੁਹਾਨੂੰ ਬਾਕੀ ਸਹੂਲੀਅਤ ਉਹਦੇ ਨਾਲ ਨਹੀਂ ਦਿੱਤੀਆਂ, ਉਹ ਜਸਟ ਵਰਕ ਪਰਮਿਟ ਹੀ ਹੈ ਕਿ ਤੁਹਾਡਾ ਇੱਕ ਲੀਗਲ ਸਟੇਟਸ ਹੈ, ਤੁਸੀਂ ਵੀਜ਼ਾ ਲੈਂਦੇ ਹੋ, ਟਿਕਟ ਲੈਂਦੇ ਹੋ, ਸਪੇਨ ਆ ਜਾਂਦੇ ਹੋ, ਆਪਣੀ ਪ੍ਰੈਕਟੀਕਲ ਲਾਈਫ ਸ਼ੁਰੂ ਕਰਦੇ ਹੋ।
ਜੀ।
ਲੇਕਿਨ ਲਾਇਸੈਂਸ ਤੁਹਾਨੂੰ ਕਰਨਾ ਹੀ ਪੈਣਾ ਔਰ ਕਰਨਾ ਵੀ ਚਾਹੀਦਾ।
ਬਿਲਕੁਲ, ਜਿਸ ਤਰ੍ਹਾਂ ਹੀ ਹੁਣ ਇਹ ਸਪੈਨਿਸ਼ ਲੈਂਗੁਏਜ ਦੇ ਨਾਲ ਨਾਲ ਇਹਨਾਂ ਨੇ ਕਤਲਾਨ ਵੀ ਕਰ ਦਿੱਤੀ ਹੋਈ ਹੈ, ਠੀਕ ਹੈ, ਤੇ ਬਹੁਤ ਸਾਰੇ ਲੋਕ ਨੇ, ਮੈਂ ਮੈਂ ਵੀ ਵਿੱਚ ਹੀ ਆਉਂਦਾ ਕਿ ਜੇਕਰ ਕਤਲਾਨ ਆਪਾਂ ਨੂੰ ਨਹੀਂ ਆਉਂਦੀ, ਆਪਾਂ ਸਿੱਖੀ ਨਹੀਂ, ਆਪਾਂ ਸਿਰਫ ਆਏ, ਆਪਾਂ ਇੱਥੇ ਸਪੈਨਿਸ਼ ਤੇ ਫੋਕਸ ਕੀਤਾ ਆ, ਠੀਕ ਹੈ ਨਾ?
ਹਾਂਜੀ, ਬਿਲਕੁਲ, ਹਾਂਜੀ। ਜੀ ਜੀ
ਤੇ ਜਦੋਂ ਆਪਾਂ ਕਤਲਾਨ ਸੁਣਦੇ ਹਾਂ ਜਾਂ ਫਿਰ ਆਪਾਂ ਬੋਲਦੇ ਹਾਂ, ਨਹੀਂ ਬੋਲੀ ਜਾਂਦੀ ਆਪਾਂ ਨੂੰ, ਠੀਕ ਹੈ ਨੀ?
ਹਾਂਜੀ
ਤੇ ਜਦੋਂ ਲਾਇਸੈਂਸ ਕਰਦੇ ਹਾਂ ਤਾਂ ਉਹਦੇ ਵਿੱਚ ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਲੈਂਗੁਏਜ ਦੀ?
ਹਾਂਜੀ, ਅਹ ਜਿਹੜੀ ਹੈ ਨਾ ਅਹ ਗੱਡੀ ਦਾ, ਉਹ ਤੋਂ ਤੁਹਾਨੂੰ ਮੈਂ ਦੱਸ ਦੇਣਾ, ਉਹਦੇ ਡਿਫਰੈਂਟ ਲੈਂਗੁਏਜਸ ਨੇ ਕਿ ਜਿਹਦੇ ਤੁਸੀਂ ਕਰ ਸਕਦੇ ਹੋ ਨਾਰਮਲ ਕਾਰ ਦਾ ਲਾਇਸੈਂਸ।
ਹਾਂਜੀ। ਜੀ।
ਲੇਕਿਨ ਜਦੋਂ taxi ਵਾਸਤੇ ਦੋ ਕੋਰਸਿਸ ਜਿਹੜੇ ਨਾ, ਇੱਕ ਕਤਲਾਨ ਆਦੋਸ ਔਰ ਇੱਕ ਕਸਤਿਆਨੋ ਬੇਉਨੋ, ਇਹ ਦੋਨੋਂ ਕੋਰਸਿਸ ਜ਼ਰੂਰੀ ਨੇ।
ਜੀ ਜੀ। ਬਿਲਕੁਲ।
ਲੇਕਿਨ ਇੱਕ ਯਾਦ ਰੱਖਣਾ ਹੈ ਕਿ ਅਲਹਮਦੁਲਿਲਾ ਸਾਡੇ ਜਿਹੜੇ ਦੋਸਤ ਆਉਂਦੇ ਨੇ ਇੰਡੀਆ ਜਾਂ ਪਾਕਿਸਤਾਨ ਤੋਂ, ਅਕਸਰੀਅਤ ਉਹਨਾਂ 'ਚ ਵੈਲ ਐਜੂਕੇਟਿਡ ਨੇ।
ਅੱਛਾ ਜੀ।
ਜ਼ਿਆਦਾਤਰ ਉਹਨਾਂ 'ਚ ਵੈਲ ਐਜੂਕੇਟਿਡ ਨੇ, ਪੜ੍ਹੇ ਲਿਖੇ ਆਉਂਦੇ ਨੇ, ਬਾਸ਼ਊਰ ਆਉਂਦੇ ਨੇ ਜ਼ਿਆਦਾਤਰ ਜ਼ਿਆਦਾਤਰ ਬਹੁਤ ਘੱਟ ਐਸੇ ਹੁੰਦੇ ਨੇ ਕਿ ਕਿਸੇ ਵਜ੍ਹਾ ਦੀ ਬਿਨਾ ਤੇ ਉਹ ਨਹੀਂ ਪੜ੍ਹ ਸਕਦੇ।
ਬਿਲਕੁਲ।
ਇਸ ਵਾਸਤੇ ਅਗਰ ਤੁਸ ਤੁਹਾਨੂੰ ਇੰਗਲਿਸ਼ ਆਉਂਦੀ ਹੈ ਤੇ ਫਿਰ ਕਸ- ਅਹ ਕਤਲਾਨ ਜਾਂ ਕਸਤਿਆਨੋ ਡਿਫੀਕਲਟ ਨਹੀਂ ਹੈ।
ਹੂੰ ਹੂੰ। ਅੱਛਾ ਜੀ।
ਔਰ ਕੋਈ ਵੀ ਸਟੱਡੀ ਹੈ ਜਾਂ ਕੋਈ ਵੀ ਚੀਜ਼ ਹੈ ਜਾਂ ਕੋਈ ਵੀ ਕੰਮ ਹੈ, ਅਗਰ ਤੁਸੀਂ ਉਹਨੂੰ ਟਾਈਮ ਦਿੰਦੇ ਹੋ ਤੇ ਮੇਰਾ ਨਹੀਂ ਖਿਆਲ ਕਿ ਉਹ ਨਾ ਹੋਵੇ।
ਜੀ ਜੀ।
ਉਹ ਬਿਲਕੁਲ ਈਜ਼ੀਲੀ ਹੋ ਜਾਂਦੀ ਹੈ।
ਤੇ ਲਾਇਸੈਂਸ ਕਰਨਾ ਕਿੰਨਾ ਕੁ ਟਫ ਆ, ਕਿੰਨਾ ਕੁ ਈਜ਼ੀ ਆ? ਕਈ ਲੋਕਾਂ ਦੇ ਜ- ਮਨਾਂ 'ਚ ਸਵਾਲ ਹੁੰਦੇ ਨੇ, ਮਤਲਬ ਕਿ ਉਹਨਾਂ ਨੂੰ ਡਰ ਹੁੰਦਾ ਹੈ ਕਿ ਬਹੁਤ ਜ਼ਿਆਦਾ ਮੁਸ਼ਕਿਲ ਆ, ਕਿਉਂਕਿ ਜਦੋਂ ਆਪਾਂ ਨਾਰਮਲ ਗੱਡੀ ਦਾ ਲਾਇਸੈਂਸ ਗੱਡੀ ਦਾ ਲਾਇਸੈਂਸ ਕਰਦੇ ਹਾਂ ਤਾਂ ਉਹਦੇ ਵਿੱਚ ਬੜੇ ਕੁਐਸਚਨ ਹੁੰਦੇ ਨੇ ਤੇ ਦਿਮਾਗ ਘੁੰਮ ਜਾਂਦਾ ਕਿਉਂਕਿ ਸਵਾਲ ਇੰਨੇ ਜ਼ਿਆਦਾ ਹੁੰਦੇ ਨੇ।
ਨਾਰਮਲ ਗੱਡੀ ਦਾ, ਜੀ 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 ਹਾਂ, ਬਿਲਕੁਲ, ਗੁੱਡ ਕੁਐਸਚਨ, ਗੁੱਡ ਕੁਐਸਚਨ।
ਤੇ ਜੀ, ਇਹਦੇ ਵਿੱਚ ਕਿੰਨਾ ਕੁ ਟਫ ਆ ਇਹਦੇ ਵਿੱਚ?
ਹਾਂ, ਬਿਲਕੁਲ। ਇੱਥੇ ਇੱਕ ਬਿਲਕੁਲ ਸ਼ਾਰਟ ਜਿਹੀ ਚੀਜ਼ ਅਗਰ ਮੈਂ ਅ, ਸਮਝਾ ਸਕਾਂ ਕਿ ਹਮੇਸ਼ਾ ਤੁਸੀਂ ਲਾਇਸੈਂਸ ਗੱਡੀ ਦਾ ਕਰਨ ਵਾਸਤੇ ਯਾਦ ਰੱਖਣਾ ਹੈ ਕਿ ਸਟੂਡੈਂਟ ਆ ਕੇ ਦੋ ਸਵਾਲ ਪੁੱਛਦਾ ਹੈ ਜਦੋਂ ਸਕੂਲ ਆਉਂਦਾ ਨਾ ਗੱਡੀ ਦੇ ਲਾਇਸੈਂਸ ਵਾਸਤੇ ਸਰ, ਸਟੂਡੈਂਟ ਦੋ ਸਵਾਲ ਪੁੱਛਦਾ ਹੈ, ਟਾਈਮ ਕਿੰਨਾ ਲੱਗੂ ਔਰ ਕੁਐਸਚਨ ਕਿੰਨੇ ਨੇ।
ਜੀ ਜੀ। ਬਿਲਕੁਲ।
ਉਹਦੇ 'ਚ ਮੈਂ ਇਹ ਕਹਿ ਦੇਣਾ ਕਿ ਟਾਈਮ ਔਰ ਕੁਐਸਚਨ ਦੋਨੋਂ ਚੀਜ਼ਾਂ ਤੁਹਾਡੇ ਤੇ ਡਿਪੈਂਡ ਨੇ।
ਜੀ ਜੀ।
ਅਗਰ ਇੱਕ ਬੰਦਾ ਅ, ਮਿਹਨਤ ਕਰਦਾ ਹੈ, ਜਿੰਨਾ ਜ਼ਿਆਦਾ ਟਾਈਮ ਦਿੰਦਾ ਹੈ, ਓਨਾ ਜਲਦੀ ਕਰ ਲਏਗਾ, ਔਰ ਅਗਰ ਇੱਕ ਬੰਦਾ ਟਾਈਮ ਥੋੜਾ ਦਿੰਦਾ ਤੇ ਜ਼ਾਹਿਰ ਬਾਤ ਟਾਈਮ ਜ਼ਿਆਦਾ ਲੱਗ ਜਾਏਗਾ।
ਜੀ ਜੀ।
ਸੈਕੰਡ ਇਹ ਵੇ, ਕੁਐਸਚਨ ਵਾਲੀ ਗੱਲ ਆ ਜਾਂਦੀ ਹੈ। ਕੁਐਸਚਨ ਜਿਤਨੇ ਮਰਜ਼ੀ ਹੋਣ, ਅਸੀਂ ਕੁਐਸਚਨ ਨਹੀਂ ਵੇਖਣੇ, ਅਸੀਂ ਆਪਣੇ ਕਨਸੈਪਟ ਕਲੀਅਰ ਕਰਨੇ ਨੇ। ਜਿਹੜਾ ਟੀਚਰ ਤੁਹਾਨੂੰ ਜੋ ਚੀਜ਼ ਐਕਸਪਲੇਨ ਕਰ ਰਿਹਾ, ਜੋ ਚੀਜ਼ ਸਮਝਾ ਰਿਹਾ, ਤੁਹਾਡਾ ਤਵੱਜੋ, ਤੁਹਾਡਾ ਧਿਆਨ ਉਹਦੇ ਵੱਲ ਹੋਣਾ ਚਾਹੀਦਾ, ਉਹਦੀ ਗੱਲ ਵੱਲ ਹੋਣਾ ਚਾਹੀਦਾ, ਉਹਦੇ ਕਨਸੈਪਟ ਜਿਹੜਾ ਤੁਹਾਡੇ ਕਲੀਅਰ ਕਰਾ ਰਿਹਾ, ਤੁਸੀਂ ਕਨਸੈਪਟ ਕਲੀਅਰ ਕਰਨੇ ਨੇ। ਜਦੋਂ ਤੁਸੀਂ ਕਨਸੈਪਟ ਕਲੀਅਰ ਤੁਹਾਡੇ ਹੋ ਜਾਂਦੇ ਨੇ ਨਾ ਸਰ, ਤੇ ਫਿਰ ਲਾਇਸੈਂਸ ਡਿਫਿਕਲਟ ਨਹੀਂ ਰਹਿੰਦਾ, ਯਾਦ ਰੱਖਿਓ ਜੀ।
ਬਿਲਕੁਲ ਬਿਲਕੁਲ।
ਉਹ ਫਾਰ ਐਗਜ਼ਾਮਪਲ ਕੋਈ ਵੀ ਟੀਚਰ ਹੈ, ਜਿਹੜੇ ਵੀ ਲਾਇਸੈਂਸ ਪੜ੍ਹਾਉਂਦੇ ਨੇ, ਉਹ ਤਕਰੀਬਨ ਇੱਕ ਸਵਾਲ ਦੇ ਨਾਲ ਤੁਹਾਨੂੰ ਸੱਤ, ਅੱਠ, ਦਸ ਚੀਜ਼ਾਂ ਉਹਦੇ ਰਿਲੇਟਿਡ ਮਜ਼ੀਦ ਐਕਸਪਲੇਨ ਕਰ ਦਿੰਦੇ ਨੇ। ਇੱਕ ਕੁਐਸਚਨ ਹੈ, ਉਹਨੂੰ ਇਸ ਤਰੀਕੇ ਨਾਲ ਵੀ ਪੁੱਛ ਸਕਦੇ, ਉਹਨੂੰ ਇਸ ਤਰੀਕੇ।
ਬਿਲਕੁਲ ਜੀ।
ਹੁਣ ਇਹ ਫਾਰ ਐਗਜ਼ਾਮਪਲ ਇੱਕ ਟਾਇਰ ਹੈ, ਹੁਣ ਗੱਡੀ ਦਾ ਟਾਇਰ ਕਹਿ ਲਓ ਜਾਂ ਬ੍ਰੇਕ ਕਹਿ ਲਓ ਜਾਂ ਕੋਈ ਪਾਰਟ ਆਫ ਵਹੀਕਲ ਕਹਿ ਲਓ ਤੁਸੀਂ, ਇੱਕ ਹੈ ਨਾ, ਲੇਕਿਨ ਉਹਦੇ ਰਿਲੇਟਿਡ ਦਿਲ ਚਾਹੇ ਤਾਂ ਦੋ ਚੈਪਟਰ ਤੁਹਾਨੂੰ ਮੈਂ ਬਣਾ ਦੇਣਾ।
ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ।
ਚੀਜ਼ ਇੱਕ ਹੈ, ਪਾਰਟ ਇੱਕ ਹੀ ਹੋ, ਲੇਕਿਨ ਉਹਦੇ ਰਿਲੇਟਡ ਮੈਂ ਤੁਹਾਨੂੰ ਦੋ ਚੈਪਟਰ ਬਣਾ ਦਿੰਦਾ।
ਚੀਜ਼ ਇੱਕ ਹੈ।
ਇਟਸ ਮੀਨ ਕਿ ਜਦੋਂ ਸਾਡਾ ਉਸ ਚੀਜ਼ ਦੇ ਰਿਲੇਟਡ ਕਨਸੈਪਟ ਕਲੀਅਰ ਹੋ ਜਾਏਗਾ, ਇਹ ਚੀਜ਼ ਫਿਰ ਸਾਡੀ ਆਊਟ ਹੋ ਜਾਏਗੀ ਕਿ ਸਵਾਲ ਕਿੰਨੇ ਨੇ, ਇਹ ਚੀਜ਼ ਫਿਰ ਨਹੀਂ ਰਹੇਗੀ।
ਜੀ ਜੀ। ਹਾਂਜੀ। ਜੀ ਜੀ।
ਬਾਕੀ ਟਾਈਮ ਕਿੰਨਾ ਲੱਗੇਗਾ, ਉਹ ਤੁਸੀਂ ਹੁਣ ਜ਼ਾਹਰੀ ਬਾਤ ਹੈ ਸੋਸ਼ਲ ਮੀਡੀਆ ਨੂੰ ਟਾਈਮ ਥੋੜਾ ਘਟਾਓਗੇ ਤੇ ਸਟੱਡੀ ਨੂੰ ਟਾਈਮ ਜ਼ਿਆਦਾ ਦਿਓਗੇ ਤਾਂ ਉਨਾ ਜਲਦੀ ਹੋ ਜਾਏਗਾ।
ਹੂੰ ਹੂੰ।
ਹੁਣ ਜਿਹੜੇ ਸਾਡੇ ਭਾਈ ਮੇਰੀ ਕਲਾਸ ਵਿੱਚ, ਅਲਹਮਦੁਲਿਲਾ ਸ਼ਾਮ ਦੀ ਕਲਾਸ ਵਿੱਚ ਸੱਤ ਤੋਂ ਸਾਢੇ ਅੱਠ ਨੌ ਤੱਕ ਕਲਾਸ ਹੁੰਦੀ ਹੈ, ਲਾਸਟ ਕਲਾਸ, ਕਮ ਸੇ ਕਮ ਪੰਜਾਹ ਚਾਲੀ ਤੋਂ ਪੰਜਾਹ ਦੋਸਤ ਨੇ।
ਬਿਲਕੁਲ। ਹਾਂਜੀ ਹਾਂਜੀ।
ਹੁਣ ਉਹਨਾਂ 'ਚ ਅਕਸਰੀਅਤ ਉਹ ਨੇ ਜਿਹੜੇ ਮਾਸ਼ਾਅੱਲਾ ਅਲਹਮਦੁਲਿਲਾ ਓਬਰੇ ਦੀ ਜੋਬ ਕਰਦੇ ਨੇ। ਫਿਰ ਜ਼ਾਹਿਰੀ ਬਾਤ ਹੈ, ਕੋਬਰੇ ਦੀ ਜੋਬ ਕਰਕੇ ਆ ਕੇ ਸਾਰਾ ਦਿਨ ਤੇ ਫਿਰ ਕਲਾਸ ਘੰਟੇ ਡੇਢ ਦੀ ਪੜ੍ਹਨੀ, ਤੇ ਉਹਨਾਂ ਦੀ ਮੈਂ ਹਿੰਮਤ ਨੂੰ ਔਰ ਉਹਨਾਂ ਦੀ ਇਸ ਜਜ਼ਬੇ ਨੂੰ ਮੈਂ ਸਲੂਟ ਕਰਨਾ ਕਿ ਫਿਰ ਵੀ ਉਹ ਮਾਸ਼ਾਅੱਲਾ ਇੱਕ ਡੇਢ ਮੰਥ ਵਿੱਚ ਪਾਸ ਕਰ ਜਾਂਦੇ ਨੇ ਔਰ ਈਜ਼ੀਲੀ ਕਰ ਜਾਂਦੇ ਨੇ ਮਾਸ਼ਾਅੱਲਾ।
ਬਿਲਕੁਲ। ਹੂੰ ਹੂੰ। ਕਿਆ ਬਾਤ ਕਿਆ ਬਾਤ ਹੈ। ਜੀ, ਕਿੰਨਾ ਤੁਹਾਨੂੰ ਟਾਈਮ ਹੋ ਗਿਆ ਹੈ ਸਕੂਲ ਚਲਾਉਂਦੇ ਨੂੰ ਤੇ ਕਿੰਨੇ ਸਟੂਡੈਂਟ ਪਾਸ ਹੋ ਕੇ ਜਾ ਚੁੱਕੇ ਨੇ?
ਜੀ ਸਰ। ਅਲਹਮਦੁਲਿਲਾ ਪਾਸ ਹੋਣ ਦੀ ਤੇ ਸਰ ਗਿਣਤੀ ਕੋਈ ਨਹੀਂ।
ਅੱਛਾ ਜੀ।
ਤੁਸੀਂ taxi ਸੈਕਟਰ ਵਿੱਚ ਜਾਓ, ਤੁਹਾਨੂੰ ਇੱਕ ਹੀ ਨਾਮ ਸੁਣਨ ਨੂੰ ਮਿਲੇਗਾ, ਅਲਹਮਦੁਲਿਲਾ ਪ੍ਰੋਫੈਸਰ ਮੁਹੰਮਦ ਇਸਹਾਕ ਗੁੱਜਰ ਸਾਹਿਬ।
ਹੂੰ ਹੂੰ। ਅੱਛਾ ਜੀ।
ਜਿੰਨੀ ਕੁ ਅੱਛੀ ਕਾਰਕਰਦਗੀ ਔਰ ਜਿੱਡੇ ਕੁ ਐਕਸਪੀਰੀਅੰਸ ਯਾਫਤਾ ਔਰ ਜਿੱਡੇ ਕੁ ਮਾਸ਼ਾਅੱਲਾ ਅਲਹਮਦੁਲਿਲਾ ਸ਼ਫੀਕ ਟੀਚਰ ਨੇ ਨਾ ਸਾਡੇ, ਸ਼ਫੀਕ ਮਤਲਬ ਕਿ ਪਿਆਰ ਦੇਣ ਵਾਲੇ, ਜ਼ਿਆਦਾ ਇੱਜ਼ਤ ਰਿਸਪੈਕਟ ਦੇਣ ਵਾਲੇ, ਔਰ ਇਸ ਤਰੀਕੇ ਨਾਲ ਉਹਨਾਂ ਦੇ ਸਮਝਾਉਣ ਦਾ ਕਿ ਤੁਸੀਂ ਕਿਸੇ ਵੀ taxi ਵਾਲੇ ਭਾਈ ਦੋਸਤ ਨੂੰ ਪੁੱਛੋਗੇ ਤੇ ਉਹ ਯਕੀਨਨ ਤੁਹਾਨੂੰ ਕਹੇਗਾ taxi ਖੁਦ ਕਰਨਾ ਚਾਹੁੰਦੇ ਹੋ ਜਾਂ ਕਿਸੇ ਨੂੰ ਰਿਕਮੈਂਡ ਕਰਦੇ ਹੋ, ਤੇ ਪ੍ਰੋਫੈਸਰ ਇਸਹਾਕ ਗੁੱਜਰ ਸਾਹਿਬ ਤੋਂ ਇਲਾਵਾ ਆਪਸ਼ਨ ਹੀ ਕੋਈ ਨਹੀਂ, ਕਿਸੇ ਕੋਲ ਵੀ ਕੋਈ ਨਹੀਂ ਸਾਡੇ ਏਸ਼ੀਅਨ ਕਮਿਊਨਿਟੀ 'ਚ।
ਜੀ ਜੀ। ਜੀ ਜੀ। ਜੀ। ਜੀ ਜੀ। ਪਰ ਪ੍ਰੋਫੈਸਰ ਸਾਹਿਬ ਇਸ ਟਾਈਮ ਹਾਲੇ ਇੱਥੇ ਮੌਜੂਦ ਨਹੀਂ ਤੇ ਅਸੀਂ ਜ਼ਰੂਰ ਅਸੀਂ ਹਾਂਜੀ ਜੀ ਜ਼ਰੂਰ, ਪਰ ਉਹਨਾਂ ਦੀ ਫੋਟੋ ਅਸੀਂ ਜ਼ਰੂਰ ਲਗਾਵਾਂਗੇ ਤੇ ਤੁਹਾਨੂੰ।
ਹਾਂਜੀ, ਉਹ ਜ਼ਰਾ ਵਕੇਸ਼ਨ ਤੇ ਗਏ ਨੇ। ਹਾਂਜੀ, ਹਾਂ ਹਾਂ, ਕਿਉਂ ਨਹੀਂ, ਸਾਡੇ ਸਰਬਰਾਹ ਨੇ ਡਿਪਾਰਟਮੈਂਟ ਦੇ ਅਦਾਰੇ ਸਾਡੇ ਦੇ, ਉਹ ਮਾਸ਼ਾਅੱਲਾ ਬੋਸ ਨੇ।
ਜੀ ਜੀ। ਤੁਸੀਂ ਕੀ ਟਿਪ ਦੇਣਾ ਚਾਹੁੰਦੇ ਜਿਹੜੇ ਨਵੇਂ ਸਟੂਡੈਂਟ ਸੋਚ ਰਹੇ ਨੇ ਕਿ ਅਸੀਂ ਲਾਇਸੈਂਸ ਕਰਨਾ ਹੈ taxi ਦਾ, ਤੇ ਉਹਨਾਂ ਵਾਸਤੇ ਮਤਲਬ ਉਹਨਾਂ ਨੂੰ ਇਹ ਟਫ ਨਾ ਲੱਗੇ, ਥੋੜਾ ਈਜ਼ੀ ਹੋ ਜਾਵੇ ਕਿ ਉਹਨਾਂ ਦਾ ਵੀ ਉਹਨਾਂ ਦਾ ਜੋ ਕਿ ਡਰ ਹੈ ਮਨ ਦੇ ਵਿੱਚੋਂ ਖਤਮ ਹੋ ਜਾਵੇ ਕਿ ਅਸੀਂ taxi ਦਾ ਜੋ ਵੀ ਲਾਇਸੈਂਸ ਜਲਦੀ ਕਰ ਲਵਾਂਗੇ?
ਹਾਂ ਬਿਲਕੁਲ ਸਰ, ਇੱਕ ਗੱਲ ਯਾਦ ਰੱਖਣੀ ਹੈ, ਅਸੀਂ ਪਤਾ ਡਿਸਕਸ ਪਏ ਕਰ ਰਹੇ ਸਾਂ, ਇੱਕ ਚੀਜ਼ ਅਗਰ ਸੈਂਕੜੋਂ ਔਰ ਹਜ਼ਾਰੋਂ ਵਿੱਚ ਹੋ ਰਹੀ ਹੈ, ਇਟਸ ਮੀਨ ਕਿ ਉਹ ਇਹ ਚੀਜ਼ ਹੈ ਅਗਰ ਹੋ ਰਹੀ ਹੈ।
ਜੀ ਜੀ। ਬਿਲਕੁਲ ਜੀ। ਈਜ਼ੀ ਹੈ, ਹਾਂਜੀ।
ਇੱਕ ਐਸੀ ਚੀਜ਼ ਕਿ ਤੁਸੀਂ ਸਮਝੋ ਕਿ ਯਾਰ ਸੌਆਂ 'ਚ ਜਾਂ ਹਜ਼ਾਰਾਂ 'ਚ ਚੰਦ ਇੱਕ ਦੋਸਤਾਂ ਕੋਲੇ, ਤੇ ਉਹਦੇ ਮੁਤਲਕ ਤੁਸੀਂ ਸੋਚ ਸਕਦੇ ਹੋ, ਥੋੜਾ ਸੋਚ ਸਕਦੇ ਹੋ, ਲੇਕਿਨ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਟੱਚ ਹੀ ਨਾ ਕਰੋ।
ਬਿਲਕੁਲ। ਬਿਲਕੁਲ। ਜੀ ਹਾਂਜੀ।
ਲੇਕਿਨ ਅਗਰ ਇੱਕ ਚੀਜ਼ ਸੈਂਕੜੋਂ ਹਜ਼ਾਰਾਂ ਲੋਕਾਂ ਕੋਲ ਇਟਸ ਮੀਨ ਹੋ ਰਹੀ ਹੈ, ਤੇ ਮੇਰਾ ਖਿਆਲ ਆਉਂਦਾ ਕਿ ਹਮੇਸ਼ਾ ਜਦੋਂ ਹਾਰਡ ਵਰਕਿੰਗ ਕਰਕੇ ਬੰਦਾ ਕਾਮਯਾਬ ਹੁੰਦਾ ਨਾ, ਉਹ ਕਾਮਯਾਬੀ ਦਾ ਮਜ਼ਾ ਹੀ ਆਪਣਾ ਹੈ।
ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ।
ਜਦੋਂ ਤੁਹਾਨੂੰ ਚੈਲੰਜਸ ਮਿਲਦੇ ਨੇ, ਉਸ ਤੋਂ ਬਾਅਦ ਜਦੋਂ ਤੁਸੀਂ ਕਾਮਯਾਬ ਹੁੰਦੇ ਹੋ, ਉਸ ਕਾਮਯਾਬੀ ਦਾ ਮਜ਼ਾ ਹੀ ਆਪਣਾ ਹੁੰਦਾ ਹੈ। ਔਰ ਮੈਂ ਬਿਲਕੁਲ ਕਹਾਂਗਾ ਕਿ ਕੋਈ ਵੀ ਚੀਜ਼ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਤੇ ਉਹ ਅੱਲਾ ਦੇ ਹੁਕਮ ਨਾਲ ਕਾਮਯਾਬੀ ਜ਼ਰੂਰ ਪਾਕ ਪਰਵਰਦੀਗਾਰ ਤੁਹਾਨੂੰ ਦਿੰਦੇ ਨੇ। ਔਰ ਇਹ ਚੀਜ਼ ਸੋਚ ਕੇ ਤੁਸੀਂ, ਅਕਸਰ ਦੋਸਤ ਇਸ ਚੀਜ਼ ਸੋਚ ਕੇ ਨਹੀਂ taxi ਕਰਦੇ ਜਾਂ ਲਾਇਸੈਂਸ ਨਹੀਂ ਪੜ੍ਹਦੇ ਕਰਦੇ ਕਿ ਸਾਡੇ ਕੋਲ ਹੋਣਾ ਨਹੀਂ।
ਇਹ ਬਿਲਕੁਲ ਇੱਕ ਐਡੀ ਨਾ ਉਮੀਦੀ ਕਦੀ ਵੀ ਜ਼ਿੰਦਗੀ 'ਚ ਨਹੀਂ ਰੱਖਣੀ, ਕਿਸੇ ਚੀਜ਼ ਨੂੰ ਵੀ ਲੈ ਕੇ ਨਹੀਂ ਰੱਖਣੀ, ਲੇਕਿਨ ਕਮ ਸੇ ਕਮ ਗੱਡੀ ਦੇ ਲਾਇਸੈਂਸ ਜਾਂ taxi ਦੇ ਲਾਇਸੈਂਸ ਨੂੰ ਲੈ ਕੇ ਤੇ ਬਿਲਕੁਲ ਹੀ ਨਹੀਂ ਰੱਖਣੀ। ਜਿਹਨੂੰ ਕਹਿੰਦੇ ਨੇ ਨਾ ਕਿ ਜਦੋਂ ਗੁਰੂ ਹੈ ਨਾ ਗੁਰੂ, ਉਹ ਤੁਹਾਨੂੰ ਸਮਝਾਉਣ ਵਾਲਾ ਜਾਂ ਐਕਸਪਲੇਨ ਕਰਨ ਵਾਲਾ, ਜਾਂ ਤੁਹਾਡਾ ਗੁਰੂ ਅੱਛਾ ਹੁੰਦਾ ਹੈ ਨਾ, ਜਾਂ ਤੁਹਾਡਾ ਗੁਰੂ ਹੀ ਕਾਮਯਾਬ ਹੁੰਦਾ ਹੈ, ਤੋ ਬਿਲਕੁਲ ਐਸੀ ਉਹ ਜਿਹੜਾ ਨਾ ਉਹ ਆਪਣੇ ਸਟੂਡੈਂਟ ਦੇ ਵਿੱਚ ਕੌਨਫੀਡੈਂਟ ਦੇ ਛੱਡਦਾ ਹੈ ਕਿ ਉਹ ਆਪਣੇ ਆਪ ਜਿਹੜਾ ਉਹ ਸਟੂਡੈਂਟ ਫੀਲ ਕਰਦਾ ਕਿ ਹਾਂ, ਇਹ ਤੇ ਕੋਈ ਏਡੀ ਚੀਜ਼ ਨਹੀਂ ਕਿ ਜਿਹੜੀ ਮੇਰੇ ਕੋਲੋਂ ਨਹੀਂ ਹੋ ਸਕਦੀ।
ਬਿਲਕੁਲ। ਬਿਲਕੁਲ। ਬਿਲਕੁਲ।
ਤੁਹਾਡੀ ਸਟੱਡੀ ਦੇ ਨਾਲ ਤੁਹਾਡਾ ਕੌਨਫੀਡੈਂਟ ਹੋਣਾ ਔਰ ਤੁਹਾਡਾ ਇਸ ਚੀਜ਼ ਤੇ ਯਕੀਨ ਹੋਣਾ ਕਿ ਮੈਂ ਇਹ ਕਰਨਾ ਹੈ, ਜ਼ਰੂਰ ਹੁੰਦਾ ਸਰ, ਨਾਲ ਹੀ ਆਪਸ਼ਨ ਹੀ ਕੋਈ ਨਹੀਂ। ਹਰ ਐਗਜ਼ਾਮ ਦੇ ਵਿੱਚ ਅਲਹਮਦੁਲਿਲਾ taxi ਦੇ ਪੰਜ ਐਗਜ਼ਾਮ ਹੁੰਦੇ ਨੇ ਇੱਕ ਸਾਲ ਵਿੱਚ। ਇਸ ਥੋੜ੍ਹੀ ਜਿਹੀ ਉਹਨਾਂ ਇਸ ਸਾਲ ਦੋ ਹਜ਼ਾਰ ਪੱਚੀ ਉਹਨਾਂ ਥੋੜ੍ਹੀ ਜਿਹੀ ਚੇਂਜਿੰਗ ਕੀਤੀ ਹੈ।
ਅੱਛਾ ਜੀ। ਅੱਛਾ ਜੀ।
ਅਲਹਮਦੁਲਿਲਾ ਕੋਈ ਐਸਾ ਐਗਜ਼ਾਮ ਨਹੀਂ ਕਿ ਜਿਹਦੇ 'ਚ ਪ੍ਰੋਫੈਸਰ ਮੁਹੰਮਦ ਇਸਹਾਕ ਗੁੱਜਰ ਸਾਹਿਬ ਦਾ ਅੱਸੀ ਨੱਬੇ ਪਰਸੈਂਟ ਤੋਂ ਰਿਜ਼ਲਟ ਘੱਟ ਰਿਹਾ ਹੋਏ।
ਜੀ।
ਨੜਿੰਨਵੇਂ ਪਰਸੈਂਟ ਤੋਂ ਅਗਰ ਰਿਜ਼ਲਟ ਕੋਈ ਵੀ ਐਸਾ ਉਹਨਾਂ ਦਾ ਐਗਜ਼ਾਮ ਨਹੀਂ ਕਿ ਘੱਟ ਰਿਹਾ ਹੋਏ, ਇਟਸ ਮੀਨ ਕਿ ਦੋਸਤ ਵੀ ਮਿਹਨਤ ਕਰਦੇ ਨੇ ਤੇ ਪ੍ਰੋਫੈਸਰ ਸਾਹਿਬ ਵੀ ਮਿਹਨਤ ਕਰਦੇ ਨੇ।
ਬਿਲਕੁਲ ਜੀ।
ਜੋ ਟੀਚਰ ਮਿਹਨਤ ਕਰਵਾਉਂਦਾ ਹੈ ਨਾ, ਤੇ ਫਿਰ ਬੱਚੇ ਵੀ ਮਿਹਨਤ ਕਰਦੇ ਨੇ ਮਾਸ਼ਾਅੱਲਾ।
ਜੀ ਜੀ। ਜੀ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਦੋ ਹਜ਼ਾਰ ਪੱਚੀ ਆ ਰਿਹਾ ਹੈ, ਠੀਕ ਹੈ ਨਾ?
ਹਾਂ ਜੀ, ਬਿਲਕੁਲ।
ਤੇ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜੇ ਰੂਲਸ ਵਗੈਰਾ ਚੇਂਜ ਹੋ ਰਹੇ ਆ, ਕਿਹੜੀਆਂ ਨਵੀਆਂ ਜੋ ਕਿ ਗਤੀਵਿਧੀਆਂ ਹੋ ਰਹੀਆਂ taxi ਲਾਈਨ ਦੇ ਵਿੱਚ, ਤੇ ਕੀ ਮਤਲਬ ਜਿਹੜੀ ਇੱਥੇ ਦੇਖੇ ਤੇ ਜਿਹੜੀ ਆ ਉਹ ਚੇਂਜਸ ਕਰ ਰਹੀ ਹੈ, ਨਵੇਂ ਨਵੇਂ ਰੂਲ ਜਿਹੜੇ ਬਣਾ ਰਹੀ ਹੈ?
ਸਰ, ਜਿਹੜੀ ਹੈ ਨਾ taxi ਦਾ, ਪਹਿਲੇ ਤੁਹਾਨੂੰ ਮੈਂ ਦੱਸ ਦਿਆਂ ਕਿ taxi ਦੀ ਜਿਹੜੀ ਚੇਂਜਿੰਗ ਹੁੰਦੀ ਹੈ ਨਾ, ਉਹ ਤਰੀਫਾ ਜਿਹਨੂੰ ਅਸੀਂ ਪੈਸਿਆਂ ਦਾ ਕਿਰਾਇਆ ਦਾ ਲੈਣ ਦੇਣ ਕਹਿੰਦੇ ਹਾਂ, ਉਹ ਹਰ ਸਾਲ ਚੇਂਜ ਹੁੰਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਜੀ, ਅੱਛਾ ਜੀ।
ਉਹਦੇ 'ਚ ਹਰ ਸਾਲ ਚੇਂਜਿੰਗ ਆਉਂਦੀ ਹੈ, ਉਹ ਹਰ ਸਾਲ ਜਿਹੜਾ ਨਾ ਉਹ ਬੜ੍ਹਾ ਦਿੱਤਾ ਜਾਂਦਾ ਹੈ।
ਜੀ ਜੀ।
ਯਕੀਨਨ ਹਰ ਚੀਜ਼ ਜਿਹੜੀ ਉਹ ਪ੍ਰਾਈਸ ਉਹਦੀ ਅਪ ਹੁੰਦੀ ਹੈ ਵਕਤ ਦੇ ਨਾਲ, ਇਸ ਤੋਂ ਫਿਰ taxi ਦੀ ਵੀ ਜਿਹੜੀ ਨਾ ਉਹ ਅਪ ਹੋ ਜਾਂਦੀ ਹੈ।
ਬਿਲਕੁਲ। ਜੀ ਜੀ।
ਇਸ ਤੋਂ ਇਲਾਵਾ ਅਗਰ ਕੋਈ ਮਾਈਨਰ ਜਿਹੀ ਛੋਟੀ ਬਹੁਤ ਐਕਟੀਵਿਟੀਜ਼ ਜਿਹੜੀ ਕੋਈ ਚੇਂਜਿੰਗ ਹੁੰਦੀਆਂ ਨੇ, ਉਹ ਨਾਲ ਨਾਲ ਅਪਡੇਟ ਹੁੰਦੀਆਂ ਜਾਂਦੀਆਂ ਨੇ। ਉਹ ਮੇਰਾ ਖਿਆਲ ਹੈ ਕਿ ਕੋਈ ਏਡੀ ਪਰੇਸ਼ਾਨ ਕੁਨ ਨਹੀਂ, ਲੇਕਿਨ ਇੱਕ ਜਿਹਨੂੰ ਅਸੀਂ ਤਰੀਫਾ ਕਹਿੰਦੇ ਹਾਂ ਔਰ ਆਪਣੀ ਲੈਂਗੁਏਜ ਕਿਰਾਇਆ ਕਹਿੰਦੇ ਹਾਂ, ਉਹ ਹਰ ਸਾਲ ਜਿਹੜਾ ਉਹ ਨਿਊ ਹੁੰਦਾ।
ਜੀ ਜੀ ਜੀ। ਤੁਹਾਡਾ ਆਫਿਸ ਕਿੱਥੇ ਹੈ? ਤੁਸੀਂ ਆਪਣਾ ਮੋਬਾਈਲ ਨੰਬਰ ਵਗੈਰਾ ਦੱਸ ਸਕਦੇ ਹੋ ਜੇਕਰ?
ਜੀ ਸਰ, ਸਾਡਾ ਆਫਿਸ ਹਸਪਤਾਲ ਦੇ ਯੋਬਰੇਗਾਤ, ਲੀਨੀਆ ਉਨੋ ਸੰਤਾ ਉਲਾਲੀਆ ਲੱਗਦੀ ਹੈ ਔਰ ਲੀਨੀਆ ਸਿੰਕੋ ਬਦਾਲ ਲੱਗਦੀ ਹੈ ਸਾਨੂੰ।
ਜੀ
ਕਾਈਏ ਰਮਲਾ ਕਤਲਾਨਾ, ਇੱਕ ਫਿਰ ਰਿਪੀਟ ਕਰਦੇ ਕਿ ਕਾਈਏ ਰਮਲਾ ਕਤਲਾਨਾ ਨੂਮੇਰੋ ਨੁਏਵੇ, Zeehan Formacion Escuela de Taxi, professor Muhammad Ishaq Gujjar ਸਾਹਿਬ ਸਾਡੇ ਜਿਹੜੇ ਨੇ ਸਕੂਲ ਦੇ ਡਾਇਰੈਕਟਰ ਨੇ ਸਰ।
ਜੀ ਜੀ। ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਟਾਈਮ।
ਬਹੁਤ ਸ਼ੁਕਰੀਆ, thank you. ਔਰ ਮੈਂ ਨਾਲ ਇੱਕ ਛੋਟਾ ਜਿਹਾ, ਸੋਰੀ, ਤੁਹਾਡੇ ਵਸਾਤਤ ਨਾਲ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਅਲਹਮਦੁਲਿਲਾ ਜਿਹੜੀ ਕਿ ਸਾਡੀ ਕਮਿਊਨਿਟੀ ਵਾਸਤੇ ਇੱਕ ਪ੍ਰੋਬਲਮ ਵੀ ਸਮਝੀ ਜਾਂਦੀ ਹੈ ਕਿ ਸਾਡੇ ਕੋਲ ਲੇਡੀਜ਼ ਟੀਚਰ ਹੈ, ਲੇਡੀ ਟੀਚਰ ਨੇ ਕਿ ਜਿਹੜੇ ਸਾਡੀਆਂ ਭੈਣਾਂ ਸਿਰਫ ਲੇਡੀ ਕੋਲ ਪੜ੍ਹਨਾ ਚਾਹੁੰਦੀਆਂ ਨੇ, ਇੱਕ ਵੂਮਨ ਕੋਲ ਪੜ੍ਹਨਾ ਚਾਹੁੰਦੀਆਂ ਨੇ, ਉਹ ਅਲਹਮਦੁਲਿਲਾ ਉਹ ਸਾਡੇ ਕੋਲ ਬਿਲਕੁਲ ਸਹੂਲਤ ਮੌਜੂਦ ਹੈ।
ਜੀ ਜੀ। ਹੂੰ ਹੂੰ।
ਇੰਗਲਿਸ਼ ਵਿੱਚ ਪੜ੍ਹਨਾ ਚਾਹਣ, ਸਪੈਨਿਸ਼ ਵਿੱਚ ਪੜ੍ਹਨਾ ਚਾਹਣ ਗੱਡੀ ਦਾ ਲਾਇਸੈਂਸ, ਤੇ ਮੋਸਟ welcome.
ਤੇ ਤੁਹਾਨੂੰ ਅਸੀਂ ਹੁਣ ਮਿਲਾਉਣ ਜਾ ਰਹੇ ਹਾਂ ਕਿ ਜਿਹੜੇ ਇੱਥੇ ਇਸ ਟਾਈਮ ਜਿਹੜੇ ਸਕੂਲ ਦੇ ਵਿੱਚ ਮੌਜੂਦ ਨੇ, ਜੋ ਕਿ ਲਾਇਸੈਂਸ ਪੜ੍ਹ ਰਹੇ ਨੇ। ਤੇ ਭਾਈ ਜਾਨ, ਤੁਹਾਡਾ ਨਾਮ ਕੀ ਹੈ ਜੀ?
ਜੀ, ਮੇਰਾ ਨਾਮ ਹੈ ਜੀ ਅਬਦੁਲ ਮਾਲਿਕ।
ਜੀ, ਤੁਹਾਡਾ ਜੀ?
ਅਲੀ ਨਾਮ।
ਤੁਹਾਡਾ ਜੀ?
ਵਸੀਮ।
ਤੇ ਇਸ ਟਾਈਮ ਭਾਈ ਇੱਥੇ ਲਾਇਸੈਂਸ ਪੜ੍ਹ ਰਹੇ ਨੇ ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ, ਤੁਸੀਂ ਦੱਸੋ ਇੱਥੇ ਪੜ੍ਹਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਆ ਤੇ ਤੁਹਾਨੂੰ ਕਿੰਨਾ ਸਮਝ ਆ ਰਿਹਾ ਜੀ?
ਹਾਂਜੀ।
ਜਨਾਬ, ਸਾਡੇ ਉਸਤਾਦ ਹੈ ਉਸਤਾਦ ਗੁੱਜਰ ਸਾਹਿਬ, ਮਾਸ਼ਾਅੱਲਾ ਬਹੁਤ ਅੱਛਾ ਪੜ੍ਹਾਣੇ।
ਜੀ।
ਬਹੁਤ ਅੱਛਾ ਲੱਗਾ ਕਿ ਇੱਥੇ ਪੜ੍ਹਨਾ ਜਿਹੜਾ ਨਾ ਮਿਗੀ ਬਹੁਤ ਪਸੰਦ ਕੀਤਾ, ਕਿਉਂਕਿ ਇਸਹਾਕ ਸਾਹਿਬ ਨੇ ਜੇ ਜਿਤਨੀ ਵੀ ਅਗਰ ਤਾਰੀਫ ਕੀਤੀ ਜਾਏ ਨਾ, ਇਤਨੀ ਕਮ ਹੈ, ਕਿਉਂਕਿ ਕਾਫੀ ਸਾਰੇ ਮੇਰੇ ਦੋਸਤ ਜਿਹੜਾ ਇੱਥੋਂ ਇੱਥੋਂ ਪੜ੍ਹ ਕੇ ਜਿਹੜਾ ਇੱਥੋਂ ਗਏ ਜਿਹੜਾ ਨਾ।
ਜੀ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਾਇਸੈਂਸ ਪੜ੍ਹਦੇ ਨੂੰ?
ਇਹ
ਰੀਸੈਂਟਲੀ ਤਕਰੀਬਨ ਮੇਰਾ ਖ਼ਿਆਲ ਹੈ ਕਿ ਪਿਛਲੇ ਸੈਸ਼ਨ ਵਿੱਚ ਹੀ ਆਇਆ।
ਅੱਛਾ ਅੱਛਾ ਜੀ।
ਜੀ।
ਤੁਸੀਂ?
इसहाक साहब मुझे दो तीन माह।
दो तीन माह हो गए आपको।
बहुत अच्छा पढ़ाते हैं इसहाक साहब।
आप लोग जो new taxi licence पढ़ना चाह रहे हैं और इस वजह से वो नहीं पढ़ रहे कि पता नहीं कितना मुश्किल है, अ, उनके लिए आपका कोई मैसेज?
कॉन्सेप्ट्स कॉन्सेप्ट्स clear कर। नहीं नहीं, ऐसा कुछ नहीं है। कॉन्सेप्ट्स बहुत अच्छी तरह क्लियर करते हैं सर इसहाक, बहुत अच्छी तरह पढ़ाते हैं, कोई मुश्किल नहीं, कोई भी पास कर सकता है अगर थोड़ा टाइम दे तो।
ਟਾਈਮ ਦੇ और अगर कोई इसमें समझ के पढ़ना चाहता है तो वो इधर आए।
ਜੀ।
हाँ, thank you.
हाँ जी, क्योंकि इनका जो तरीक़ेकार है ना समझाने का, वो आपको कहीं और नहीं मिलेगा।
ਜੀ ਜੀ।
जी, जितना अच्छे तरीके से समझाते हैं, बार बार रिपीट कराते हैं, आम से आम एवरेज बंदा भी उसको जो है ना वो पिक कर जाता है।
ਜੀ ਜੀ। ਜੀ ਜੀ। ਜਿਵੇਂ ਕਿ ਤੁਹਾਨੂੰ ਤੁਸੀਂ ਤੁਸੀਂ ਦੱਸਿਆ ਸੀਗਾ ਪਹਿਲਾਂ ਕਿ ਇਹਨਾਂ ਦੇ ਹੁਣ ਐਗਜ਼ਾਮ ਆ ਰਹੇ ਨੇ।
हाँ जी।
ਜੀ, ਤੇ ਤੁਹਾਡੀ ਪੂਰੀ ਤਿਆਰੀ ਹੈ?
हाँ जी।
जी, माशाअल्लाह जी, हमारी बहुत अच्छी तैयारी जा रही है, हम खतरान भी कर रहे हैं।
ਜੀ ਜੀ।
इंशाअल्लाह इंशाअल्लाह
हाँ।
इंशाअल्लाह जनाब, इंशाअल्लाह।
अल्लाह के फजल से आप जो दो हज़ार पच्चीस की जो ओपनिंग है
जी।
ਜੀ ਜੀ।
वो इन स्टूडेंट से इंशाअल्लाह करेंगे।
ਬਹੁਤ ਵਧੀਆ,
इंशाअल्लाह।
हाँ जी।
ਵਧੀਆ। ਠੀਕ ਹੈ ਜੀ,
बहुत शुक्रिया।
ਬਹੁਤ ਸ਼ੁਕਰੀਆ ਜੀ, thank you.
ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਬਹੁਤ ਸ਼ੁਕਰੀਆ ਜੀ ਸਭ ਦਾ।
शुक्रिया जी।